ਹਾਂਜੀ ਵੀਰ, ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖ ਰਹੇ ਨੇ, ਅੱਜ ਆਪਾਂ ਨੇ ਆ ਜਿਹੜੇ ਸਕਰੀਨ ਦੇ ਉੱਤੇ ਪ੍ਰੋਜੈਕਟ ਚਲਾਏ ਹੋਏ ਨੇ, ਤਿੰਨ ਪ੍ਰੋਜੈਕਟ, ਇਹ ਬਾਈ ਆਪਣੇ ਜਿਹੜੇ ਮੁਰਗਬਾਜ਼ ਵੀਰ ਨੇ, ਮੁਰਗਿਆਂ ਦੇ ਸ਼ੌਕੀਨ ਨੇ ਭਰਾ ਆਪਣੇ, ਉਹਨਾਂ ਦੇ ਲਈ ਆਪਾਂ ਨੇ ਵੀਡੀਓ ਅਪਲੋਡ ਕੀਤੀ ਹੋਈ ਆ। ਤਿੰਨੋਂ ਪ੍ਰੋਜੈਕਟ ਨੇ ਜਿਹੜੇ ਇਹ ਤੁਹਾਨੂੰ ਅਮਰੀਕਾ ਦੇ ਵਿੱਚੋਂ ਮਿਲਣੇ ਨੇ, ਯੂ ਐਸ ਏ ਦੇ ਵਿੱਚੋਂ। ਖਾਸ ਤੌਰ ਦੇ ਉੱਤੇ ਜਦੋਂ ਆਪਾਂ ਫਾਈਟ ਲਈ ਜਾਨਵਰ ਤਿਆਰ ਕਰਨਾ ਫਾਈਟਿੰਗ ਦੇ ਦਿਨਾਂ ਦੇ ਵਿੱਚ, ਉਦੋਂ ਇਹ ਵਰਤੇ ਜਾਣ ਵਾਲੇ ਪ੍ਰੋਜੈਕਟ ਨੇ ਜਦੋਂ ਜਾਨਵਰ ਫਾਈਟ ਲਈ ਆਪਾਂ ਤਿਆਰ ਕਰਨਾ। H U L X power plus ਜਿਹੜੀ ਟੈਬਲੇਟ ਹੈ ਜੀ, ਜਦੋਂ ਆਪਾਂ ਜਾਨਵਰ ਤਿਆਰ ਕਰਨਾ ਆਪਣਾ ਫਾਈਟ ਵਾਸਤੇ, ਦਸ ਕੁ ਦਿਨ ਪਹਿਲਾਂ ਆਪਾਂ ਦੇਣੀ ਸ਼ੁਰੂ ਕਰ ਦੇਣੀ ਆ ਗੋਲੀ। ਇਹ ਦਸ ਕੁ ਦਿਨ ਡੇਲੀ ਇੱਕ ਇੱਕ ਗੋਲੀ ਦੇਣੀ ਆ ਆਪਣੇ ਜਾਨਵਰ ਨੂੰ। ਗੋਲੀ ਦਾ ਜਿਹੜਾ ਮੇਨ ਮਕਸਦ ਹੈ ਜੀ ਇਹਦਾ, ਥਕਾਵਟ ਵਿੱਚ ਦੇਰੀ, ਜਾਨਵਰ ਦੀਆਂ ਜਿਹੜੀਆਂ ਮਾਸਪੇਸ਼ੀਆਂ ਨੇ ਉਹਨਾਂ ਵਿੱਚ ਥਕਾਵਟ ਵਿੱਚ ਦੇਰੀ, ਬਾਡੀ ਦਾ ਸਟੈਮਨਾ, ਖੂਨ ਦਾ ਸਰਕਲ ਤੇਜ਼ ਕਰਨਾ, ਇਹ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਗੋਲੀ ਹੈ ਜੀ ਇਹ ਫਾਈਟ ਵਾਲੇ ਦਿਨਾਂ ਵਾਸਤੇ ਹੀ ਤਿਆਰ ਕੀਤੀ ਗਈ ਹੈ ਜਦੋਂ ਆਪਾਂ ਜਾਨਵਰ ਤਿਆਰ ਕਰਨਾ। H U L X power plus ਗੋਲੀ ਇਹ ਯੂ ਐਸ ਏ ਦੇ ਵਿੱਚੋਂ ਮਿਲਣੀ ਆ। ਜੇ ਤੁਸੀਂ ਵੀਰੇ ਜ਼ਿਆਦਾ ਜਾਣਕਾਰੀ ਹੋਰ ਹਾਸਲ ਕਰਨੀ ਚਾਹੁੰਦੇ ਹੋ ਇਸ ਗੋਲੀ ਬਾਰੇ, ਤਾਂ ਤੁਸੀਂ ਗੂਗਲ ਦੇ ਉੱਤੇ ਜਾ ਕੇ ਰਿਸਰਚ ਮਾਰੋ, ਜਾਂ ਅਮਰੀਕਾ ਚੋਂ ਤੁਹਾਡਾ ਕੋਈ ਰਿਸ਼ਤੇਦਾਰ ਹੈ ਜਾਂ ਭੈਣ ਭਰਾ ਹੈ, ਉਹਦੇ ਕੋਲੋਂ ਤੁਸੀਂ ਪਤਾ ਕਰ ਸਕਦੇ ਹੋ ਇਸ ਗੋਲੀ ਬਾਰੇ। ਇਹ ਕਾਫੀ ਆਪਣੇ ਜਿਹੜੇ ਮੁਰਗਬਾਜ਼ ਵੀਰ ਨੇ ਆਪਣੇ ਭਰਾ ਇੱਥੇ ਯੂਰਪ ਕੰਟਰੀਆਂ ਦੇ ਵਿੱਚ, ਜਾਂ ਮੇਰੇ ਕੁਝ ਯਾਰ ਦੋਸਤ ਨੇ ਪਾਕਿਸਤਾਨੀ ਵੀਰ, ਪਾਕਿਸਤਾਨ ਵਾਲੇ ਮੇਰੇ ਦੋਸਤ ਨੇ, ਉਹਨਾਂ ਨੇ ਵੀ ਇਹ ਗੋਲੀ ਵਰਤੀ ਹੋਈ ਆ। ਜਾਨਵਰ ਦੇ ਸਟੈਮਨੇ ਦੇ ਲਈ, ਐਨਰਜੀ ਦੇ ਲਈ, ਮਾਸਪੇਸ਼ੀਆਂ ਦੇ ਵਿੱਚ ਥਕਾਵਟ ਵਿੱਚ ਦੇਰੀ, ਇਹਨਾਂ ਤਿੰਨ ਚਾਰ ਚੀਜ਼ਾਂ ਲਈ ਪ੍ਰੋਪਰ ਤੌਰ ਦੇ ਉੱਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਗੋਲੀ ਦਾ। ਇੱਕ energy boost, extra energy boost ਗੋਲੀ ਆ। ਜਿੱਥੇ ਜਾਨਵਰ ਨੇ ਦਸ ਮਿੰਟ ਦੀ ਫਾਈਟ ਦਿਖਾਉਣੀ ਆ, ਉੱਥੇ ਵੀਹ ਮਿੰਟ ਦੀ ਫਾਈਟ ਦਿਖਾਉਂਦਾ ਜਦੋਂ ਇਹ ਗੋਲੀ ਵਰਤਦੇ ਨੇ ਬੰਦੇ। ਜਾਨਵਰ ਦਾ ਸਟੈਮਨਾ ਵੀ ਵੱਧਦਾ ਇਸ ਗੋਲੀ ਦੇ ਨਾਲ। ਬਾਕੀ ਮੇਰਾ ਭਰਾ, ਸਮਝਦਾਰ ਬੰਦੇ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਮੇਰਾ ਵੀਰ। ਜੇ ਤੁਹਾਨੂੰ ਕੁਝ ਨਹੀਂ ਵੀਰੇ ਸਮਝ ਲੱਗਿਆ, ਮੈਂ ਸਹੀ ਤਰੀਕੇ ਨਾਲ ਨਹੀਂ ਐਕਸਪਲੇਨ ਕਰ ਸਕਿਆ ਕੋਈ ਗੱਲਬਾਤ, ਤਾਂ ਤੁਸੀਂ ਗੂਗਲ ਦੇ ਉੱਤੇ ਜਾ ਕੇ ਰਿਸਰਚ ਕਰਿਓ, ਤੁਹਾਨੂੰ ਸਾਰੀ ਹੀ ਵਿਆਖਿਆ, ਸਾਰਾ ਹੀ ਡਾਟਾ ਇਸ ਗੋਲੀ ਦਾ ਪ੍ਰੋਪਰ ਤਰੀਕੇ ਦੇ ਨਾਲ ਲੱਭ ਜਾਣਾ। ਜੇ ਮੇਤੋਂ ਦੱਸਣ ਦੇ ਵਿੱਚ ਕੋਈ ਮਿਸਟੇਕ ਹੋ ਗਈ ਜਾਂ ਮੈਂ ਸਹੀ ਤਰੀਕੇ ਦੇ ਨਾਲ ਨਹੀਂ ਦੱਸ ਸਕਿਆ ਇਸ ਪ੍ਰੋਜੈਕਟ ਬਾਰੇ, ਪਰ ਸਮਝਦਾਰ ਬੰਦੇ ਨੂੰ ਇਸ਼ਾਰਾ ਹੀ ਵੀਰੇ ਕਾਫੀ ਹੁੰਦਾ। ਤੁਹਾਨੂੰ ਮੈਂ ਨਾਂ ਦੱਸਤਾ, H U L X power plus tablet U S A, U S A ਦੇ ਵਿੱਚੋਂ ਮਿਲਣੀ ਆ। ਬਾਕੀ ਤੁਸੀਂ ਆਪ ਸਮਝਦਾਰ ਹੋ, ਗੂਗਲ ਦੇ ਉੱਤੇ ਜਾ ਕੇ ਰਿਸਰਚ ਮਾਰੋ ਤਾਂ ਮੇਰਾ ਵੀਰ ਮੰਗਵਾ ਕੇ ਦੇਖੋ ਇਹ ਗੋਲੀ ਇੱਕ ਵਾਰ। ਆਪਣੇ ਇੰਡੀਆ ਵੀ ਭਰਾ ਜਿਹੜੇ ਮੁਰਗਿਆਂ ਦਾ ਸ਼ੌਂਕ ਰੱਖਦੇ ਨੇ, ਮੁਰਗਬਾਜੀ ਦਾ ਆਪਣੇ ਵੀਰ, ਤਾਂ ਬਹੁਤ ਹੀ ਵਧੀਆ ਐਨਰਜੀ ਬੂਸਟ ਵੀਰੇ ਗੋਲੀ ਆ। ਇਹ ਤਿੰਨੇ ਪ੍ਰੋਜੈਕਟ ਜਿਹੜੇ ਸਕਰੀਨ ਦੇ ਉੱਤੇ ਚੱਲ ਰਹੇ ਨੇ, ਇਹ ਯੂ ਐਸ ਏ ਦੇ ਵਿੱਚੋਂ ਹੀ ਮਿਲਦੇ ਨੇ ਬਾਈ। ਖਾਸ ਤੌਰ ਦੇ ਉੱਤੇ ਫਾਈਟ ਵਾਲੇ ਦਿਨਾਂ ਦੇ ਵਿੱਚ ਹੀ ਵਰਤਣ ਵਾਲੇ ਪ੍ਰੋਜੈਕਟ ਨੇ, ਜਦੋਂ ਆਪਾਂ ਫਾਈਟ ਵਾਸਤੇ ਜਾਨਵਰ ਤਿਆਰ ਕਰਨਾ। Multi vitamin energy boost extra energy project ਨੇ ਇਹ। ਗੂਗਲ ਦੇ ਉੱਤੇ ਰਿਸਰਚ ਕਰੋ ਤਾਂ ਤੁਹਾਨੂੰ ਸਾਰਾ ਹੀ ਡਾਟਾ ਇਹਨਾਂ ਪ੍ਰੋਜੈਕਟਾਂ ਦਾ ਨਿਕਲ ਆਉਣਾ ਮੇਰਾ ਭਰਾ। ਬਾਕੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਸਮਝਦਾਰ ਬੰਦੇ ਨੂੰ ਤਾਂ ਸਿਰਫ ਇਸ਼ਾਰਾ ਹੀ ਕਾਫੀ ਹੁੰਦਾ। ਤੁਹਾਨੂੰ ਪ੍ਰੋਜੈਕਟ ਦਾ ਨਾਂ ਪਤਾ ਹੋਣਾ ਚਾਹੀਦਾ, ਤੁਸੀਂ ਸਾਰਾ ਡਾਟਾ ਉਹਦਾ ਲੱਭ ਸਕਦੇ ਹੋ, ਕੱਢ ਸਕਦੇ ਹੋ, ਹੈ ਨਾ। ਬਾਕੀ ਮੇਰਾ ਵੀਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੁਣ ਆਪਾਂ ਕਬੂਤਰਬਾਜੀ ਦਾ ਨਵਾਂ ਪ੍ਰੋਜੈਕਟ ਪਾਵਾਂਗੇ, ਕਿਉਂਕਿ ਮੁਰਗਿਆਂ ਦੇ ਬਾਰੇ ਇੰਨੀ ਮੈਨੂੰ ਵੀ ਕੋਈ ਖਾਸ ਨੌਲੇਜ ਨਹੀਂ ਹੈਗੀ। ਮੇਰੇ ਯਾਰ ਦੋਸਤ ਨੇ ਕੁਝ ਪਾਕਿਸਤਾਨੀ ਮੁੰਡੇ, ਉਹਨਾਂ ਨੇ ਇਸ ਪ੍ਰੋਜੈਕਟ ਬਾਰੇ ਜ਼ਰੂਰ ਮੈਨੂੰ ਦੱਸਿਆ ਸੀ। ਇੱਕ ਮੇਰਾ ਦੋਸਤ ਹੈ ਇੱਥੇ ਇਟਲੀ ਦੇ ਵਿੱਚ, ਉਹਨੇ ਵੀ ਮੈਨੂੰ ਇਸ ਪ੍ਰੋਜੈਕਟ ਬਾਰੇ ਵੀਰੇ ਜ਼ਰੂਰ ਦੱਸਿਆ ਸੀ ਵੀ ਆਹ ਪ੍ਰੋਜੈਕਟ ਦੀ ਵੀਡੀਓ ਬਣਾ ਕੇ ਪਾ, ਵੀ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਇਸ ਪ੍ਰੋਜੈਕਟ ਦਾ। ਤਾਂ ਮੇਰਾ ਵੀਰ ਉਹਨਾਂ ਦੇ ਕਹਿਣ ਦੇ ਉੱਤੇ ਮੈਂ ਇਸ ਪ੍ਰੋਜੈਕਟ ਦੀ ਵੀਡੀਓ ਬਣਾ ਕੇ ਚੈਨਲ ਦੇ ਉੱਤੇ ਪਾ ਰਿਹਾ, ਤਾਂ ਇੱਕ ਵਾਰ ਤੁਸੀਂ ਵੀ ਵਰਤ ਕੇ ਜ਼ਰੂਰ ਦੇਖੋ। ਬਾਕੀ ਗੂਗਲ ਦੇ ਉੱਤੇ ਤੁਸੀਂ ਰਿਸਰਚ ਕਰੋ, ਜੇ ਤੁਹਾਨੂੰ ਵਧੀਆ ਲੱਗਦਾ ਪ੍ਰੋਜੈਕਟ ਤਾਂ ਇੱਕ ਵਾਰ ਜ਼ਰੂਰ ਤੁਸੀਂ ਵੀ ਮੰਗਵਾ ਕੇ ਵਰਤ ਕੇ ਦੇਖੋ ਵੀਰੇ। ਇਹ ਪ੍ਰੋਜੈਕਟ ਸਿਰਫ ਤੇ ਸਿਰਫ ਫਾਈਟ ਵਾਸਤੇ ਹੀ ਤਿਆਰ ਕੀਤਾ ਗਿਆ, ਮੁਰਗਿਆਂ ਨੂੰ ਜਦੋਂ ਆਪਾਂ ਫਾਈਟਿੰਗ ਦੇ ਵਾਸਤੇ ਤਿਆਰ ਕਰਦੇ ਹਾਂ।